ਅੱਜ ਆਪਾਂ ਤੁਹਾਡੀ ਮਾਰਵਾੜੀ ਵਛੇਰੇ ਦੀ ਭਾਲ ਖਤਮ ਕਰਦੇ ਹਾਂ ਸੱਜਣੋ। ਤੇ ਆਹ ਵਛੇਰਾ ਜਿਹੜਾ ਨਾ ਬਾਈ ਸੇਲ ਕਰ ਰਿਹਾ, ਵਛੇਰਾ ਬਹੁਤ ਸੋਹਣਾ ਤੇ ਚੰਗੇ ਖਾਨਦਾਨ ਦਾ ਬੱਚਾ ਹੈਗਾ ਇਹ। ਤੇ ਤੁਸੀਂ ਬਾਂਤਰਾਂ ਚੈੱਕ ਕਰ ਲਓ, ਕੰਨ ਕਨੌਤੀ ਦਾ ਬਹੁਤ ਸ਼ੌਕੀਨ ਆ, ਮੱਥੇ ਪਟਾ ਬਹੁਤ ਸੋਹਣਾ ਘੋੜੇ ਦੇ ਵਛੇਰੇ ਦੇ ਸੱਜਣੋ, ਬਹੁਤ ਸੋਹਣਾ ਚੰਗੇ ਖਾਨਦਾਨ ਦਾ, ਮਾਂ ਵਾਲੇ ਪਾਸਿਓਂ ਵੀ ਪਿਓ ਵਾਲੇ ਪਾਸਿਓਂ ਵੀ ਸੱਜਣੋ। ਜੇ ਕਿਸੇ ਨੇ ਆਪਣੇ ਘਰੇ ਇੱਕ ਚੰਗਾ ਬੂਟਾ ਲਾਉਣਾ, ਚੰਗਾ ਸਾਹਨ ਤਿਆਰ ਕਰਨਾ, ਤਾਂ ਇਸ ਵਛੇਰੇ ਤੇ ਜ਼ਰੂਰ ਨਿਗਾਹ ਮਾਰਿਓ। ਬਾਂਤਰਾਂ ਤੁਸੀਂ ਆਪ ਹੀ ਚੈੱਕ ਕਰ ਲਓ ਵਛੇਰੇ ਦੀਆਂ, ਕੱਲੀ ਕੱਲੀ ਬਾਂਤਰ ਸਾਰੀ ਵੀਡੀਓ ਦੇ ਵਿੱਚ, ਕੰਨ ਕਨੌਤੀ, ਅੱਖਾਂ, ਫੇਸ ਕੁਆਲਿਟੀ ਸੱਜਣੋ, ਬਹੁਤ ਸੋਹਣਾ ਵਛੇਰਾ ਗਾ। ਪੱਚੀ ਚੌਵੀ ਪੱਚੀ ਮਹੀਨੇ ਉਮਰ ਆ, ਬਾਲ ਭੌਰੀਆਂ ਦਾ ਸਾਫ ਆ, ਲੰਬਾਈ ਲੰਬੂਈ ਦਾ ਬਹੁਤ ਆ ਵਛੇਰਾ, ਧੌਣ ਧੂਣ ਬਹੁਤ ਸੋਹਣੀ ਕੱਢਦਾ ਗਾ। ਦਿਲਸ਼ਾਨ ਘੋੜੇ ਦਾ ਬੱਚਾ ਸੱਜਣੋ, ਬਹੁਤ ਫੇਮਸ ਘੋੜਾ ਦਿਲਸ਼ਾਨ, ਤੇ ਮਾਂ ਇਹਦੀ ਮੱਝੂ ਕੀ ਬਲੱਡ ਲਾਈਨ ਦੀ ਆ, ਬਾਈ ਕੋਲ ਘਰੀ ਆ ਸੱਜਣੋ। ਤੁਸੀਂ ਵਛੇਰਾ ਜਾ ਕੇ ਦੇਖ ਪਰਖ ਕੇ ਐਨ ਵਛੇਰਾ ਖਰੀਦ ਸਕਦੇ ਹੋ, ਭਾਅ ਚ ਬਣਜੂ ਵਛੇਰਾ। ਹੰਡਿਆਇਆ ਪਿੰਡ ਆ ਬਾਈ ਦਾ, ਜ਼ਿਲ੍ਹਾ ਬਰਨਾਲਾ ਪੈਂਦਾ ਸੱਜਣੋ। ਨੰਬਰ ਬਾਈ ਦਾ ਸਕਰੀਨ ਤੇ ਦਿੱਤਾ।